ਵਿਕਾਸ ਮਾਡਲ ਦੇ ਨਾਂ ਦੇ ਉੱਤੇ ਸਾਡੇ ਦੇਸ਼ ਦੇ ਅੰਦਰ ਕੀ ਹੋ ਰਿਹਾ, ਕਿਵੇਂ ਉੱਥੋਂ ਦੇ ਲੋਕਾਂ ਨੂੰ ਖਤਮ ਕੀਤਾ ਜਾ ਰਿਹਾ, ਬਹੁਤ ਵੱਡੇ ਪੱਧਰ ਦੇ ਉੱਤੇ ਪਿੰਡਾਂ ਦਾ ਉਜਾੜਾ ਕੀਤਾ ਜਾ ਰਿਹਾ, ਆਦੀਵਾਸੀਆਂ ਨੂੰ ਮਾਰਿਆ ਜਾ ਰਿਹਾ ਪੁਲਿਸ ਮੁਕਾਬਲੇ।
ਉਹ ਇੱਕ ਗੱਲ ਬਹੁਤ ਸਪਸ਼ਟ ਆ, ਜਿਹੜੇ ਲੋਕ ਆ ਉਹ ਅਮਨ ਚਾਹੁੰਦੇ ਹੁੰਦੇ ਆ, ਪਰ ਲੋਕਾਂ ਨੂੰ ਇੰਨਾ ਯਾਨੀ ਕਿ ਜਲੀਲ ਕੀਤਾ ਜਾਂਦਾ, ਉਹਨਾਂ ਦੀ ਜਦੋਂ ਕਿਸੇ ਪਾਸੇ ਸੁਣਾਈ ਨਹੀਂ ਹੁੰਦੀ, ਉਦੋਂ ਹੀ ਅਸਲ ਦੇ ਵਿੱਚ ਉਹ ਬਗਾਵਤ ਵੱਲ ਨੂੰ ਤੁਰਦੇ ਆ।
ਇਹ ਵੱਖ-ਵੱਖ ਤਰ੍ਹਾਂ ਦੇ ਬਿਰਤਾਂਤ ਸਿਰਜ ਕੇ, ਜਿਵੇਂ ਕਿਸੇ ਨੂੰ ਸ਼ਹਿਰੀ ਨਕਸਲੀ ਕਹਿ ਤਾ, ਅਗਰ ਕੋਈ ਬੁੱਧੀਜੀਵੀ ਬੋਲਦੇ ਆ, ਪੱਤਰਕਾਰ ਬੋਲਦੇ ਆ, ਉਹਨਾਂ ਨੂੰ ਸ਼ਹਿਰੀ ਨਕਸਲੀ ਕਹਿ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਅਸਲ ਦੇ ਵਿੱਚ ਜਿਹੜਾ ਵਿਕਾਸ ਹੈ, ਉਹ ਹੈ ਮਨੁੱਖੀ ਸਾਧਨਾਂ ਦਾ ਵਿਕਾਸ ਹੈ। ਮਨੁੱਖੀ ਸਾਧਨਾਂ ਦਾ ਵਿਕਾਸ ਦਾ ਮਤਲਬ ਹੈ ਘਰ ਘਰ ਦਾ ਵਿਕਾਸ ਕਿਵੇਂ ਹੁੰਦਾ ਹੈ, ਉਹਨੂੰ ਅਸੀਂ ਵਿਕਾਸ ਕਹਿੰਦੇ ਹਾਂ। ਉਹ ਵਿਕਾਸ ਹੈ, ਉਹ ਵਾਤਾਵਰਨ ਵੀ ਪੱਖੀ ਹੁੰਦਾ ਹੈ।
ਜਿੱਥੇ ਵੀ ਕਿਤੇ ਇਹਦੇ ਵਿੱਚ ਰੁਕਾਵਟਾਂ ਲੋਕ ਪਾਉਂਦੇ ਨੇ ਜਾਂ ਲੋਕਾਂ ਨੂੰ ਲੱਗਦਾ ਹੈ ਕਿ ਸਾਡਾ ਰੁਜ਼ਗਾਰ, ਸਾਡੇ ਘਰ, ਸਾਡੀ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ ਉੱਜੜਦੀਆਂ ਨੇ, ਤਾਂ ਸਰਕਾਰ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ।
ਇੱਕ ਸਾਮਰਾਜਵਾਦੀਆਂ ਲੁਟੇਰਿਆਂ ਦੀ ਯਾਨੀ ਕਿ ਧਿਰ ਵਾ, ਇੱਕ ਲੋਕਾਂ ਦੀ ਧਿਰ ਆ। ਸਾਮਰਾਜਵਾਦੀਆਂ ਦੀ ਯਾਨੀ ਕਿ ਜਿਹੜੀ ਧਿਰ ਵਾ, ਅੱਜ ਟੋਟਲ ਜਿਹੜੀ ਕਿ ਸਰਕਾਰਾਂ ਵਿੱਚ ਵੱਡੀ ਪੱਧਰ ਫਾਸ਼ੀਵਾਦ ਵਿਕਸਿਤ ਹੋ ਰਿਹਾ, ਇਵੇਂ ਯਾਨੀ ਕਿ ਭਾਰਤ ਵਿੱਚ ਵਿਕਸਿਤ ਹੋ ਗਿਆ। ਉਹਦਾ ਅਰਥ ਕੀ ਆ ਵੀ ਨੰਗੇ ਚਿੱਟੇ ਰੂਪ 'ਚ ਜਿਹੜੇ ਦੇਸੀ ਵਿਦੇਸ਼ੀ ਕਾਰਪੋਰੇਟ ਆ, ਉਹਨਾਂ ਦੇ ਪੱਖ 'ਚ ਹਰ ਨੀਤੀ ਬਣਾਉਣੀ।
ਕਿਤੇ ਵੀ ਲੋਕ ਸੰਘਰਸ਼ ਕਰਨਗੇ, ਸਰਕਾਰਾਂ ਬੁਰੇ ਇਰਾਦਿਆਂ ਤੇ ਆਈਆਂ ਹੋਈਆਂ ਨੇ, ਚਾਹੇ ਪੰਜਾਬ 'ਚ ਸੰਘਰਸ਼ ਕਰਨ, ਚਾਹੇ ਕਿਤੇ ਹੋਰ ਕਰਨ, ਇਹ ਸਰਕਾਰਾਂ ਨੇ ਉਹਨਾਂ ਨੂੰ ਉਜਾੜਨਾ ਹੈ, ਮਾਰਨਾ ਹੈ। ਤੇ
ਅਗਰ ਕੋਈ ਸਟੇਟ ਹੈ ਜਾਂ ਸਰਕਾਰ ਕਿਸੇ ਵਿਚਾਰਧਾਰਾ ਨੂੰ ਖਤਮ ਕਰਨ ਦਾ ਇੱਕ ਟਾਰਗੇਟ ਲੈ ਕੇ ਚੱਲਦੀ ਹੈ, ਤੇ ਉਹਦੇ ਤੋਂ ਇਹ ਸਮਝਿਆ ਜਾ ਸਕਦਾ ਕਿ ਇਹ ਇੱਕ ਇਸ ਤਰ੍ਹਾਂ ਦੀ ਸਰਕਾਰ ਹੈ ਜਿਹੜੀ ਕਿਸੇ ਵੀ ਵੱਖਰੇ ਵਿਚਾਰ ਨੂੰ ਸਹਿਣ ਕਰਨ ਵਾਸਤੇ ਤਿਆਰ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਅੱਜ Ludhiana ਦੇ ਵਿੱਚ ਇੱਕ ਸੈਮੀਨਾਰ ਰੱਖਿਆ ਗਿਆ ਹੈ, ਜਿਸ ਦਾ ਮੋਟੋ ਕੀ ਹੈ, ਗੱਲਬਾਤ ਕਰਨ ਲਈ ਮੋਹਤਬਰ ਬੰਦੇ ਖੜੇ ਨੇ। ਸਰ, ਅੱਜ ਜਿਹੜਾ ਸੈਮੀਨਾਰ ਰੱਖਿਆ ਗਿਆ ਹੈ ਰੁੱਖਾਂ ਨੂੰ ਬਚਾਉਣ ਵਾਸਤੇ ਤੇ ਨਕਸਲਵਾਦ ਨੂੰ ਲੈ ਕੇ, ਅੱਜ ਸੈਮੀਨਾਰ ਦਾ ਮੋਟੋ ਕੀ ਹੈ?
ਇਸ ਪ੍ਰੋਗਰਾਮ ਦਾ ਮਕਸਦ ਸਾਡੇ ਦੇਸ਼ ਦੇ ਅੰਦਰ ਜੋ ਦੂਰ ਦਰਾਜ ਇਲਾਕਿਆਂ ਦੇ ਵਿੱਚ ਬਹੁਤ ਵੱਡੇ ਪੈਮਾਨੇ ਉੱਤੇ ਕਤਲੇਆਮ ਤੇ ਜ਼ਬਰ ਹੋ ਰਿਹਾ ਵਿਕਾਸ ਦੇ ਨਾਂ ਦੇ ਉੱਤੇ, ਉਹਦੇ ਬਾਰੇ ਜਾਗਰੂਕ ਕਰਨਾ ਹੈ। ਤੇ ਇਹ ਕਿਵੇਂ ਜਮਹੂਰੀ ਹੱਕਾਂ ਦਾ ਘਾਣ ਹੈ, ਕਿਵੇਂ ਮਨੁੱਖੀ ਹੱਕਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਸਰਕਾਰ ਵੱਲੋਂ ਘਾਣ ਕੀਤਾ ਜਾ ਰਿਹਾ, ਉਹਦੇ ਬਾਰੇ ਆਮ ਲੋਕਾਂ ਨੂੰ ਜਾਗਰੂਕ ਕਰਨਾ ਹੈ ਤਾਂ ਕਿ ਉਹ ਸਮਝ ਸਕਣ ਕਿ ਇਸ ਵਿਕਾਸ ਮਾਡਲ ਦੇ ਨਾਂ ਦੇ ਉੱਤੇ ਸਾਡੇ ਦੇਸ਼ ਦੇ ਅੰਦਰ ਕੀ ਹੋ ਰਿਹਾ, ਕਿਵੇਂ ਉੱਥੋਂ ਦੇ ਲੋਕਾਂ ਨੂੰ ਖਤਮ ਕੀਤਾ ਜਾ ਰਿਹਾ, ਬਹੁਤ ਵੱਡੇ ਪੱਧਰ ਦੇ ਉੱਤੇ ਪਿੰਡਾਂ ਦਾ ਉਜਾੜਾ ਕੀਤਾ ਜਾ ਰਿਹਾ, ਆਦੀਵਾਸੀਆਂ ਨੂੰ ਮਾਰਿਆ ਜਾ ਰਿਹਾ ਪੁਲਿਸ ਮੁਕਾਬਲਿਆਂ ਦੇ, ਤੇ ਉਹਦੇ ਨਾਲ ਦੀ ਨਾਲ ਹੈ ਜਿਹੜਾ ਉੱਥੋਂ ਦਾ ਜਿਹੜਾ ਵਾਤਾਵਰਨ ਹੈ ਉਹਨੂੰ ਵੱਡੇ ਪੱਧਰ ਦੇ ਉੱਤੇ ਤਬਾਹ ਕਰਨ ਵਾਲੇ ਪ੍ਰੋਜੈਕਟ ਲਿਆਂਦੇ ਜਾ ਰਹੇ ਆ। ਤੇ ਇਹਦੇ ਬਾਰੇ ਲੋਕਾਂ ਨੂੰ ਜਾਗਰੂਕ ਹੋਣਾ ਪਏਗਾ, ਕਿਉਂਕਿ ਇਹ ਲੜਾਈ ਜੰਗਲਾਂ ਤੱਕ ਸੀਮਿਤ ਰਹਿਣ ਵਾਲੀ ਨਹੀਂ ਹੈ। ਇਹ ਵਿਕਾਸ ਮਾਡਲ ਹੈ ਜਿਹੜਾ ਕਿਸੇ ਨਾ ਕਿਸੇ ਰੂਪ ਵਿੱਚ ਪੂਰੇ ਦੇਸ਼ ਦੇ ਵਿੱਚ ਹੈ ਜਿਹੜਾ ਇਹ ਥੋਪਿਆ ਜਾ ਰਿਹਾ ਹੈ।
ਜਦ ਹੱਕਾਂ ਦੀ ਆਵਾਜ਼ ਲਈ ਲੋਕ ਖੜ੍ਹਦੇ ਨੇ ਤੇ ਉਹਨਾਂ ਨੂੰ ਨਕਸਲਵਾਦੀ ਕਿਹਾ ਜਾਂਦਾ ਹੈ। ਜੇ ਸ਼ਹਿਰਾਂ ਵਿੱਚ ਲੋਕੀ ਖੜ੍ਹਦੇ ਨੇ, ਉਹਨਾਂ ਨੂੰ ਸ਼ਹਿਰੀ ਨਕਸਲਵਾਦੀ ਕਿਹਾ ਜਾਂਦਾ ਵੈ ਤੇ ਇਹਨਾਂ ਉੱਤੇ ਲਾਠੀ ਚਾਰਜ ਵੀ ਕੀਤੇ ਜਾਂਦੇ ਨੇ। ਕਈ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਬੀਤੇ ਦਿਨਾਂ ਦੇ ਵਿੱਚ ਵਾਇਰਲ ਹੋਈ, ਜੰਗਲ ਵੱਢੇ ਜਾ ਰਹੇ ਸੀ, ਉਸ ਨੂੰ ਜਦ ਉਹ ਅੱਗੇ ਆਏ ਤਾਂ ਉਹਨਾਂ ਤੇ ਲਾਠੀ ਚਾਰਜ ਵੀ ਕੀਤਾ ਗਿਆ।
ਦੇਖੋ, ਨਕਸਲੀ ਇੱਕ ਵਿਚਾਰਧਾਰਾ ਹੈ। ਤੁਸੀਂ ਕਿਸੇ ਵਿਚਾਰਧਾਰਾ ਨੂੰ, ਅਗਰ ਕੋਈ ਸਟੇਟ ਹੈ ਜਾਂ ਸਰਕਾਰ ਕਿਸੇ ਵਿਚਾਰਧਾਰਾ ਨੂੰ ਖਤਮ ਕਰਨ ਦਾ ਇੱਕ ਟਾਰਗੇਟ ਲੈ ਕੇ ਚੱਲਦੀ ਹੈ, ਤੇ ਉਹਦੇ ਤੋਂ ਇਹ ਸਮਝਿਆ ਜਾ ਸਕਦਾ ਕਿ ਇਹ ਇੱਕ ਇਸ ਤਰ੍ਹਾਂ ਦੀ ਸਰਕਾਰ ਹੈ ਜਿਹੜੀ ਕਿਸੇ ਵੀ ਵੱਖਰੇ ਵਿਚਾਰ ਨੂੰ ਸਹਿਣ ਕਰਨ ਵਾਸਤੇ ਤਿਆਰ ਨਹੀਂ ਹੈ। ਇਹਦਾ ਆਪਣੇ ਇਸ ਤਰ੍ਹਾਂ ਦੀਆਂ ਸਰਕਾਰਾਂ ਦੀ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ ਔਰ ਇਹਨਾਂ ਨੂੰ ਲੋਕਾਂ ਨੂੰ ਇਹਨਾਂ ਦੇ ਖਿਲਾਫ ਉੱਠ ਕੇ ਇਹਨਾਂ ਨੂੰ ਸੱਤਾ ਤੋਂ ਲਾਹੁਣ ਵਾਸਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਇਹਦੇ ਖਿਲਾਫ ਲੜਨਾ ਚਾਹੀਦਾ। ਪਰ ਨਾਲ ਦੀ ਨਾਲ ਸਭ ਤੋਂ ਵੱਡਾ ਸਵਾਲ ਇਹ ਹੈ ਕਿ <clears throat> ਜਿਹੜਾ ਇਹ ਵੱਖ-ਵੱਖ ਤਰ੍ਹਾਂ ਦੇ ਬਿਰਤਾਂਤ ਸਿਰਜ ਕੇ, ਜਿਵੇਂ ਕਿਸੇ ਨੂੰ ਸ਼ਹਿਰੀ ਨਕਸਲੀ ਕਹਿ ਦਿੱਤਾ, ਅਗਰ ਕੋਈ ਬੁੱਧੀਜੀਵੀ ਬੋਲਦੇ ਆ, ਪੱਤਰਕਾਰ ਬੋਲਦੇ ਆ, ਉਹਨਾਂ ਨੂੰ ਸ਼ਹਿਰੀ ਨਕਸਲੀ ਕਹਿ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਦੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ। ਇਹ ਸਾਰਾ ਅਸਲ ਦੇ ਵਿੱਚ ਇੱਕ ਨੈਰੇਟਿਵ ਹੈ, ਇੱਕ ਬਿਰਤਾਂਤ ਹੈ ਲੋਕਾਂ ਦਾ ਧਿਆਨ ਹਟਾਉਣ ਵਾਸਤੇ, ਤਾਂ ਕਿ ਲੋਕਾਂ ਨੂੰ ਇਹ ਲੱਗੇ ਕਿ ਜੋ ਕਰਕੇ ਸਰਕਾਰ ਕਰ ਰਹੀ ਹੈ ਉਹ ਜਾਇਜ਼ ਕਰ ਰਹੀ ਹੈ, ਵਿਕਾਸ ਲਈ ਕਰ ਰਹੀ ਹੈ। ਜਦ ਕਿ ਇਹ ਪੂਰੀ ਤਰ੍ਹਾਂ ਵਿਨਾਸ਼ਕਾਰੀ ਮਾਡਲ ਹੈ। ਇਹਦਾ ਨਾ ਲੋਕਾਂ ਦੀ ਡਿਵੈਲਪਮੈਂਟ ਦੇ ਨਾਲ ਕੋਈ ਸੰਬੰਧ ਹੈ, ਨਾ ਇਹਦਾ ਵਾਤਾਵਰਣ ਦੇ, ਪੂਰੀ ਤਰ੍ਹਾਂ ਇਹ ਵਾਤਾਵਰਣ ਦੇ ਖਿਲਾਫ ਹੈ ਤੇ ਪੂਰੀ ਤਰ੍ਹਾਂ ਲੋਕਾਂ ਦੇ ਹਿੱਤਾਂ ਦੇ ਖਿਲਾਫ ਹੈ।
ਸਰ, ਮਾਡਰਨਾਈਜੇਸ਼ਨ, ਅਰਬਨਾਈਜੇਸ਼ਨ ਦੇ ਨਾਂ ਤੇ ਪ੍ਰਾਈਵੇਟਾਈਜੇਸ਼ਨ ਕਰਨਾ ਕਿਸੇ ਸੈਕਟਰ ਦਾ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਅਸਲ ਦੇ ਵਿੱਚ ਜਿਹੜਾ ਵਿਕਾਸ ਹੈ, ਉਹ ਹੈ ਮਨੁੱਖੀ ਸਾਧਨਾਂ ਦਾ ਵਿਕਾਸ ਆ। ਮਨੁੱਖੀ ਸਾਧਨਾਂ ਦਾ ਵਿਕਾਸ ਦਾ ਮਤਲਬ ਹੈ ਘਰ ਘਰ ਦਾ ਵਿਕਾਸ ਕਿਵੇਂ ਹੁੰਦਾ ਹੈ, ਉਹਨੂੰ ਅਸੀਂ ਵਿਕਾਸ ਕਹਿੰਦੇ ਹਾਂ। ਉਹ ਵਿਕਾਸ ਹੈ, ਉਹ ਵਾਤਾਵਰਨ ਵੀ ਪੱਖੀ ਹੁੰਦਾ ਹੈ। ਉਹ ਬਕਾਇਦਾ ਤੌਰ 'ਤੇ ਪਿੰਡ ਤੋਂ ਸ਼ੁਰੂ ਹੋ ਕੇ ਅੱਗੇ ਜਾਂਦਾ ਹੈ ਅਤੇ ਉਹ ਛੋਟੇ ਛੋਟੇ ਕਿੱਤਿਆਂ ਨਾਲ, ਹੋਰਾਂ ਨਾਲ ਅੱਗੇ ਜਾਂਦਾ ਹੈ। ਇਹ ਜਿਹੜਾ ਇਹ ਵਿਕਾਸ ਹੈ, ਵੱਡੇ ਵੱਡੇ ਪ੍ਰੋਜੈਕਟ ਲਾ ਕੇ ਇੱਕ ਪੂੰਜੀਪਤੀ ਵਾਸਤੇ ਹਜ਼ਾਰਾਂ ਲੋਕਾਂ ਨੂੰ ਉਜਾੜ ਦਿਓ ਅਤੇ ਫਿਰ ਸੈਂਕੜਿਆਂ ਨੂੰ ਕਹਿ ਦਿਓ ਅਸੀਂ ਰੁਜ਼ਗਾਰ ਦਿੰਦੇ ਹਾਂ। ਇਹ ਜਿਹੜਾ ਵਿਕਾਸ ਹੈ, ਇਹ ਅਸਲ 'ਚ ਕੁਛ ਮੁੱਠੀ ਭਰ ਲੋਕਾਂ ਨੂੰ ਅਮੀਰ ਕਰਨ ਵਾਸਤੇ ਅਤੇ ਬਾਕੀ ਲੋਕਾਂ ਨੂੰ ਕੰਗਾਲ ਕਰਨ ਵਾਲਾ ਵਿਕਾਸ ਹੈ ਅਤੇ ਇੱਥੋਂ ਦੇ ਸਾਧਨਾਂ ਦੀ ਲੁੱਟ ਕਰਨ ਵਾਲਾ ਵਿਕਾਸ ਹੈ। ਇੱਥੋਂ ਦੇ ਵਾਤਾਵਰਨ, ਇੱਥੋਂ ਦੇ ਹਰ ਤਰ੍ਹਾਂ ਦੇ ਜੀਵ ਜੰਤੂਆਂ ਨੂੰ ਜਿਹੜਾ ਹੈਗਾ ਖਤਮ ਕਰਨ ਵਾਲਾ ਵਿਕਾਸ ਹੈ।
ਚਿੰਤਾ ਜ਼ਾਹਿਰ ਕਰਨਾ ਵੀ ਸਹੀ ਹੈ ਤੇ ਅੱਜ ਦੇ ਸੈਮੀਨਾਰ ਨੂੰ ਸਰ ਤੁਸੀਂ ਕਿੱਦਾਂ ਦੇਖਦੇ ਹੋ?
ਗੱਲ ਤਾਂ ਦੇਖੋ ਮੋਟੇ ਤੌਰ ਤੇ ਸਾਫ਼ ਹੈ ਕਿ ਜੋ ਅੱਜ ਦਾ ਸਮਾਗਮ ਹੈ, ਇਹ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਜੋ ਸਰਕਾਰ ਮੁਲਕ ਪੱਧਰ ਤੇ ਜੋ ਸਰਕਾਰ ਕਰ ਰਹੀ ਹੈ ਲੋਕਾਂ ਦੇ ਨਾਲ, ਇਸ ਨਾਂ ਤੇ ਕਰ ਰਹੀ ਹੈ ਕਿ ਅਸੀਂ ਵਿਕਾਸ ਕਰ ਰਹੇ ਹਾਂ, ਲੇਕਿਨ ਇਹ ਗੱਲ ਬਿਲਕੁਲ ਚਿੱਟੇ ਦਿਨ ਵਾਂਗ ਸਾਫ਼ ਹੈ ਕਿ ਸਰਕਾਰ ਕਾਰਪੋਰੇਟਾਂ ਦੀ ਧਿਰ ਬਣ ਕੇ, ਉਹਨਾਂ ਦੀ ਮੈਨੇਜਮੈਂਟ ਕਮੇਟੀ ਬਣ ਕੇ ਉਹਨਾਂ ਦੇ ਭਲੇ ਲਈ ਕੰਮ ਕਰ ਰਹੀ ਹੈ।
ਜਿੱਥੇ ਵੀ ਕਿਤੇ ਇਹਦੇ ਵਿੱਚ ਰੁਕਾਵਟਾਂ ਲੋਕ ਪਾਉਂਦੇ ਨੇ ਜਾਂ ਲੋਕਾਂ ਨੂੰ ਲੱਗਦਾ ਹੈ ਕਿ ਸਾਡਾ ਰੁਜ਼ਗਾਰ, ਸਾਡੇ ਘਰ, ਸਾਡੀ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ ਉੱਜੜਦੀਆਂ ਨੇ, ਤਾਂ ਸਰਕਾਰ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਸਰਕਾਰ ਉਹਨਾਂ ਨੂੰ ਉਜਾੜ ਕੇ, ਮਾਰ ਕੇ, ਹਰ ਤਰੀਕਾ ਵਰਤ ਕੇ ਆਪਣਾ ਮਨਸ਼ਾ ਜਿਹੜਾ ਪੂਰਾ ਕਰਨਾ ਚਾਹੁੰਦੀ ਹੈ। ਤੇ ਉਹਦੇ ਲਈ ਬਸਤਰ ਹੋਇਆ ਜਾਂ ਝਾਰਖੰਡ ਹੋਇਆ ਜਾਂ ਹੋਰ ਜਿਹੜੇ ਆਦਿਵਾਸੀ ਲੋਕ ਨੇ ਜਾਂ ਜਿਹੜੇ ਲੋਕ ਆਪਣਾ ਰਾਜਨੀਤਿਕ ਪ੍ਰੋਗਰਾਮ ਲੈ ਕੇ ਕੰਮ ਕਰ ਰਹੇ ਨੇ, ਉਹਨਾਂ ਨੂੰ ਨਕਸਲਾਈਟ ਕਿਹਾ ਜਾਂਦਾ, ਮਾਓਵਾਦੀ ਕਿਹਾ ਜਾਂਦਾ। ਉਹਨਾਂ ਦਾ ਰਾਜਨੀਤਿਕ ਪ੍ਰੋਗਰਾਮ ਹੈ, ਪਰ ਲੇਕਿਨ ਉਹਨਾਂ ਦੀ ਗੱਲ ਸੁਣਨ ਦੀ ਬਜਾਏ, ਉਹਨਾਂ ਦੇ ਪ੍ਰੋਗਰਾਮ ਨੂੰ ਸਮਝਣ ਦੀ ਬਜਾਏ ਸਰਕਾਰ ਉਹਨਾਂ ਨੂੰ ਮਾਰਨ, ਉਜਾੜਨ ਤੇ ਲੱਗੀ ਹੋਈ ਹੈ। ਤੇ ਮੀਡੀਆ ਉਹਨਾਂ ਦਾ ਇਹ ਕਿਤੇ ਧੂਫ ਨਹੀਂ ਕੱਢ ਰਿਹਾ ਕਿ ਉਹ ਉਹਨਾਂ ਲੋਕਾਂ ਨਾਲ ਹੋ ਕੀ ਰਿਹਾ ਹੈ। ਤਾਂ ਅਸੀਂ ਇਹ ਛੋਟੇ ਜਿਹੇ ਪ੍ਰੋਗਰਾਮ ਦੇ ਰਾਹੀਂ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਕਿ ਕਿਤੇ ਵੀ ਲੋਕ ਸੰਘਰਸ਼ ਕਰਨਗੇ, ਸਰਕਾਰਾਂ ਬੁਰੇ ਇਰਾਦਿਆਂ ਤੇ ਆਈਆਂ ਹੋਈਆਂ ਨੇ, ਚਾਹੇ ਪੰਜਾਬ 'ਚ ਸੰਘਰਸ਼ ਕਰਨ, ਚਾਹੇ ਕਿਤੇ ਹੋਰ ਕਰਨ, ਇਹ ਸਰਕਾਰਾਂ ਨੇ ਉਹਨਾਂ ਨੂੰ ਉਜਾੜਨਾ ਹੈ, ਮਾਰਨਾ ਹੈ। ਤੇ ਇਹ ਗੱਲਾਂ 'ਚ ਸਾਹਮਣੇ ਆ ਰਹੀਆਂ ਨੇ। ਤੇ ਸਰਕਾਰ ਭਾਵੇਂ ਕੇਂਦਰ ਦੀ ਹੋਵੇ ਤੇ ਭਾਵੇਂ ਰਾਜਾਂ ਦੀ ਹੋਵੇ, ਸਰਕਾਰ ਭਾਵੇਂ ਪਹਿਲਾਂ ਕੋਈ ਆਈ ਹੋਵੇ ਜਾਂ ਹੁਣ ਮੌਕੇ ਦੀਆਂ ਸਰਕਾਰਾਂ ਨੇ, ਇਹਨਾਂ ਨੇ ਆਪਣਾ ਉਹੀ ਕੰਮ ਕੀਤਾ ਹੈ, ਪਹਿਲੀਆਂ ਨੇ ਵੀ ਤੇ ਹੁਣ ਵੀ ਇਹ ਕਰ ਰਹੇ ਨੇ। ਤੇ ਹੁਣ ਬੜੀ ਬਰਬਰਤਾ ਨਾਲ, ਬੜੀ ਬੁਰੀ ਤਰ੍ਹਾਂ ਨਾਲ ਯਾਨੀ ਲੋਕਾਂ ਦੇ ਖਿਲਾਫ ਸਰਕਾਰ ਜੰਗ ਛੇੜ ਚੁੱਕੀ ਹੈ। ਤੇ ਲੋਕਾਂ ਨੂੰ ਦਬਾਉਣ ਦੇ ਲਈ, ਮਾਰਨ ਦੇ ਲਈ, ਕਾਰਪੋਰੇਟਾਂ ਦੇ ਘਰ ਭਰਨ ਦੇ ਲਈ ਤੇ ਆਪਣੀ ਇੱਥੋਂ ਦੀ ਪੂੰਜੀਪਤੀ ਜਮਾਤ ਦਾ ਢਿੱਡ ਭਰਨ ਦੇ ਲਈ ਇਹ ਸਰਕਾਰ ਇੰਨਾ ਜ਼ਬਰ ਤੇ ਜ਼ੁਲਮ ਕਰ ਰਹੀ ਹੈ। ਲੇਕਿਨ ਇਹ ਜ਼ਿਆਦਾ ਚਿਰ ਨਹੀਂ ਚੱਲਦਾ। ਜਦੋਂ ਲੋਕ ਜਾਗਰੂਕ ਹੁੰਦੇ ਨੇ, ਲੋਕ ਇਹਨੂੰ ਮੋੜਾ ਦਿੰਦੇ ਨੇ, ਇਹੋ ਜਿਹੀਆਂ ਸਰਕਾਰਾਂ ਨੂੰ ਡੱਕ ਪਾਉਂਦੇ ਨੇ। ਇਹ ਜਾਗਰੂਕ ਕਰਨਾ ਅੱਜ ਸਾਡਾ ਇਹ ਛੋਟੇ ਜਿਹੇ ਸੈਮੀਨਾਰ ਦਾ ਮਕਸਦ ਹੈ।
ਅੱਜ ਦੇ ਸੈਮੀਨਾਰ ਦੇ ਵਿੱਚ ਹੋਰ ਵੀ ਲੋਕ ਪਹੁੰਚੇ ਨੇ, ਗੱਲਬਾਤ ਕਰ ਰਹੇ ਨੇ। ਮੈਮ, ਅੱਜ ਦਾ ਸੈਮੀਨਾਰ ਜਿਹੜਾ ਵੈ ਰੱਖਿਆ ਗਿਆ ਹੈ ਤੇ ਅੱਜ ਸੈਮੀਨਾਰ ਕਿੱਥੇ ਰੱਖਿਆ ਗਿਆ ਹੈ ਤੇ ਕਿਹਨਾਂ ਵੱਲੋਂ ਰੱਖਿਆ ਗਿਆ?
ਇਹ ਅੱਜ ਦਾ ਸੈਮੀਨਾਰ ਸਾਡੇ ਪਿੰਡ ਸੁਨੇਤ ਦੇ ਵਿੱਚ ਇਨਕਲਾਬੀ ਜਮਹੂਰੀ ਕੇਂਦਰ ਵੱਲੋਂ ਰੱਖਿਆ ਗਿਆ ਹੈ ਤਾਂ ਕਿ ਆਮ ਲੋਕਾਂ ਨੂੰ ਇੱਥੇ ਜਾਗਰੂਕ ਕੀਤਾ ਜਾਵੇ। ਸਮੇਂ-ਸਮੇਂ ਤੇ ਜਦੋਂ ਵੀ ਇਸ ਤਰੀਕਾਂ ਦੇ ਸਰਕਾਰਾਂ ਵੱਲੋਂ ਕੋਈ ਵੀ ਇਸ ਤਰ੍ਹਾਂ ਦੇ ਜ਼ਬਰ ਜ਼ੁਲਮ ਕੀਤੇ ਜਾਂਦੇ ਨੇ, ਤਾਂ ਇਹਨਾਂ ਦਾ ਮੇਨ ਹੁੰਦਾ ਹੈ ਕਿ ਅਸੀਂ ਆਮ ਲੋਕਾਂ ਨੂੰ ਇਹਨਾਂ ਨੂੰ ਜਾਗਰੂਕ ਕਰੀਏ, ਇਹਨਾਂ ਨੂੰ ਚੇਤਨ ਕਰੀਏ ਤੇ ਹਰ ਇੱਕ ਮਸਲਿਆਂ ਨੂੰ ਲੈ ਕੇ ਇੱਥੇ ਇਸ ਤਰ੍ਹਾਂ ਦੇ ਸੈਮੀਨਾਰ ਕੀਤੇ ਜਾਂਦੇ ਨੇ।
ਸਰ, ਕੀ ਲੱਗਦਾ ਹੈ ਕਿ ਸੈਮੀਨਾਰ ਕਰਨ ਨਾਲ ਜਿਹੜੇ ਅੱਜ ਦਾ ਯੂਥ ਹੈ, ਕਿਉਂਕਿ ਯੂਥ ਜਿਹੜਾ ਹੈ, ਐਜੂਕੇਟਿਡ ਯੂਥ, ਇਹ ਬਹੁਤ ਵੱਡਾ ਹਿੱਸਾ ਪਾਉਂਦਾ ਵੈ ਕਿਸੇ ਦੇਸ਼ ਦੀ ਤਰੱਕੀ ਦੇ ਵਿੱਚ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਗੱਲ ਇਹ ਆ ਵੀ ਮੀਡੀਆ ਜਿਹੜਾ ਵੱਡੀ ਪੱਧਰ 'ਤੇ ਇਹ ਹੁਕਮਰਾਨਾਂ ਦੇ ਪੱਖ 'ਚ ਲੈ ਕੇ ਜਾ ਰਿਹਾ, ਉਹਨਾਂ ਨਾਲ ਚੱਲ ਰਿਹਾ। ਇਸ ਕਰਕੇ ਲੋਕਾਂ ਕੋਲ ਕੀ ਸਾਧਨ ਆ? ਇੱਕ ਲੋਕਾਂ ਦੇ ਸਾਧਨ ਆ ਅਤੇ ਇੱਕ ਯਾਨੀ ਕਿ ਹੁਕਮਰਾਨਾਂ ਦੇ ਸਾਧਨ ਆ। ਉਹਨਾਂ ਕੋਲ ਬਹੁਤ ਵੱਡੇ ਸਾਧਨ ਆ, ਉਹ ਨੌਜਵਾਨਾਂ ਨੂੰ ਕਿੱਧਰਲੇ ਪਾਸੇ ਪਾ ਰਹੇ ਆ, ਉਹ ਨਸ਼ਿਆਂ ਵੱਲ ਵੀ ਪਾ ਰਹੇ ਆ। ਉਹਦੇ ਵਿੱਚ ਜਿਹੜੇ ਮਿਹਨਤੀ ਲੋਕ ਆ, ਜਿਹੜੇ ਜ਼ਬਰ ਜ਼ੁਲਮ ਦੇ ਯਾਨੀ ਕਿ ਸ਼ਿਕਾਰ ਆ, ਉਹਨਾਂ ਕੋਲ ਤੁਹਾਡੇ ਵਰਗਾ ਯਾਨੀ ਕਿ ਕੋਈ ਮੀਡੀਆ ਆ ਜਾਂਦਾ, ਕੋਈ ਮਾੜੀ ਮੋਟੀ ਅਖਬਾਰ 'ਚ ਖਬਰ ਲੱਗ ਜਾਂਦੀ ਆ, ਉਹਦੇ ਵਿੱਚ ਛੋਟੀ ਛੋਟੀਆਂ ਮੀਟਿੰਗਾਂ ਕਰਕੇ ਜਾਂ ਕੋਈ ਰੈਲੀਆਂ ਕਰਕੇ, ਕੋਈ ਪ੍ਰਦਰਸ਼ਨ ਕਰਕੇ ਉਹ ਆਪਣੀ ਆਵਾਜ਼ ਯਾਨੀ ਕਿ ਜਿਹੜੀ ਉਹ ਲਿਜਾਣਾ ਚਾਹੁੰਦੇ ਆ। ਦੇਖੋ, ਇੱਕ ਗੱਲ ਬਹੁਤ ਸਪਸ਼ਟ ਆ, ਜਿਹੜੇ ਲੋਕ ਆ ਉਹ ਅਮਨ ਚਾਹੁੰਦੇ ਹੁੰਦੇ ਆ, ਪਰ ਲੋਕਾਂ ਨੂੰ ਇੰਨਾ ਯਾਨੀ ਕਿ ਜਲੀਲ ਕੀਤਾ ਜਾਂਦਾ, ਉਹਨਾਂ ਦੀ ਜਦੋਂ ਕਿਸੇ ਪਾਸੇ ਸੁਣਾਈ ਨਹੀਂ ਹੁੰਦੀ, ਉਦੋਂ ਹੀ ਅਸਲ ਦੇ ਵਿੱਚ ਉਹ ਬਗਾਵਤ ਵੱਲ ਨੂੰ ਤੁਰਦੇ ਆ। ਯਾਨੀ ਬਗਾਵਤ ਵੱਲ ਨੂੰ ਵੀ ਉਹਨਾਂ ਨੂੰ ਜਿਹੜਾ ਤੋਰਨ ਦਾ ਪੱਖ ਆ, ਇਹ ਹੁਕਮਰਾਨ ਯਾਨੀ ਕਿ ਉਹਦੇ ਜ਼ਿੰਮੇਵਾਰ ਹੁੰਦੇ ਆ। ਜੇ ਅੱਜ ਯਾਨੀ ਕਿ ਆਦਿਵਾਸੀਆਂ ਦੇ ਵਿੱਚ ਇਹ ਕਿਹਾ ਜਾਂਦਾ ਜੀ ਉਹ ਮਾਓਵਾਦੀ ਆ, ਉਹ ਹਥਿਆਰ ਚੱਕੇ ਹੋਏ ਸੀ, ਉਹਨਾਂ ਨੂੰ ਤਾਂ ਮਾਰ ਦਿੱਤਾ। ਗੱਲ ਇਹ ਦੇਖਣ ਵਾਲੀ ਆ ਵੀ ਉੱਥੇ ਦੀ ਜਿਹੜੀ ਸਮੱਸਿਆ ਲੋਕਾਂ ਦੀ, ਉਹ ਪੈਦਾ ਕਿਹਨੇ ਕੀਤੀ? ਜਦੋਂ ਉਹਨਾਂ ਲਈ ਅਦਾਲਤਾਂ ਵੀ ਬੰਦ, ਉਹਨਾਂ ਲਈ ਪੁਲਿਸ ਪ੍ਰਸ਼ਾਸਨ ਦਾ ਪ੍ਰਬੰਧ ਜਿਹੜੇ ਬੰਦ, ਉਹਨਾਂ ਲਈ ਹਰ ਫੌਜ ਹਰ ਇੱਕ ਚੀਜ਼ ਦਾ ਯਾਨੀ ਕਿ ਪ੍ਰਬੰਧ ਬੰਦ, ਉੱਥੇ ਯਾਨੀ ਕਿ ਅਸਲ ਵਿੱਚ ਲੋਕ ਕੀ ਕਰਨਗੇ? ਲੋਕਾਂ ਕੋਲ ਇੱਕੋ ਗੱਲ ਹੋ ਜਾਂਦੀ ਆ ਵੀ ਆਪਣੀ ਆਵਾਜ਼ ਉਠਾਉਣਾ, ਆਪਣੀ ਆਵਾਜ਼ 'ਤੇ ਲੋਕਾਂ ਨੂੰ ਇਕੱਠੇ ਕਰਨਾ, ਅਤੇ ਇਹ ਜਿਹੜਾ ਸਿਸਟਮ ਆ ਇਹਨੂੰ ਬਦਲਣ ਤੋਂ ਬਗੈਰ ਲੋਕਾਂ ਕੋਲ ਕੋਈ ਹੱਲ ਨਹੀਂ ਰਹਿੰਦਾ ਯਾਨੀ ਕਿ। ਇਹਦੇ ਤੌਰ 'ਤੇ ਅੱਜ ਜੋ ਅਸੀਂ ਸੰਸਾਰ ਪੱਧਰ 'ਤੇ ਦੇਖਦੇ ਹਾਂ, ਉੱਥੇ ਵੀ ਦੋ ਤਰੀਕੇ ਦੀਆਂ ਸਪਸ਼ਟ ਧਿਰਾਂ ਬਣੀਆਂ ਆ। ਇੱਕ ਸਾਮਰਾਜਵਾਦੀਆਂ ਲੁਟੇਰਿਆਂ ਦੀ ਯਾਨੀ ਕਿ ਧਿਰ ਵਾ, ਇੱਕ ਲੋਕਾਂ ਦੀ ਧਿਰ ਆ। ਸਾਮਰਾਜਵਾਦੀਆਂ ਦੀ ਯਾਨੀ ਕਿ ਜਿਹੜੀ ਧਿਰ ਵਾ ਅੱਜ ਟੋਟਲ ਯਾਨੀ ਕਿ ਸਰਕਾਰਾਂ ਵਿੱਚ ਵੱਡੀ ਪੱਧਰ ਫਾਸ਼ੀਵਾਦ ਵਿਕਸਿਤ ਹੋ ਰਿਹਾ, ਇਵੇਂ ਯਾਨੀ ਕਿ ਭਾਰਤ ਵਿੱਚ ਵਿਕਸਿਤ ਹੋ ਗਿਆ। ਉਹਦਾ ਅਰਥ ਕੀ ਆ ਵੀ ਨੰਗੇ ਚਿੱਟੇ ਰੂਪ 'ਚ ਜਿਹੜੇ ਦੇਸੀ ਵਿਦੇਸ਼ੀ ਕਾਰਪੋਰੇਟ ਆ, ਉਹਨਾਂ ਦੇ ਪੱਖ 'ਚ ਹਰ ਨੀਤੀ ਬਣਾਉਣੀ। ਉਹ ਨੀਤੀ ਕਿਉਂ ਬਣਾਉਂਦੇ ਆ? ਕਿਉਂਕਿ ਉਹਨਾਂ ਦਾ ਲੁਟੇਰੇ ਹਿੱਤ ਆ, ਕਿਉਂਕਿ ਇਹ ਜਿਹੜੀ ਸਟੇਟ ਮਸ਼ੀਨਰੀ ਹੈ ਇਹ ਸਾਰੇ ਦੇ ਸਾਰੇ ਟੋਟਲ ਰੂਪ 'ਚ ਨੰਗੇ ਚਿੱਟੇ ਰੂਪ 'ਚ ਕਾਰਪੋਰੇਟਾਂ ਦੇ ਪੱਖ 'ਚ ਖੜ੍ਹੇ ਆ। ਨਾ ਇਹ ਜੋ ਮਰਜ਼ੀ ਲੈ ਲੈਣ, ਜੋ ਮਰਜ਼ੀ ਇਹ ਕਹਿਣ ਅਸੀਂ ਲੋਕਾਂ ਦਾ ਵਿਕਾਸ ਚਾਹੁੰਦੇ ਹਾਂ, ਫਲਾਨਾ ਕੁਛ ਕਰਨਾ ਚਾਹੁੰਦੇ ਹਾਂ। ਹੁਣ ਤੁਸੀਂ ਆਪਣੀ ਇਕੱਲੀ ਝਾੜ ਉੱਥੇ ਦੀ ਗੱਲ ਨਹੀਂ ਯਾਨੀ ਕਿ ਆਦਿਵਾਸੀਆਂ ਦੀ, ਹੁਣ ਪੰਜਾਬ ਦੇ ਵਿੱਚ ਵੀ ਯਾਨੀ ਕਿ ਜਿਹੜੀ ਜ਼ਮੀਨ ਆ, ਜਾਇਦਾਦ ਆ, ਲੋਕਾਂ ਕੋਲ ਖੋਹੀ ਜਾ ਰਹੀ ਆ। ਜਦ ਕਿ ਪਤਾ ਜਿਹੜਾ ਪੰਜਾਬ ਆ ਉਹਦੇ ਕੋਲ ਕੀ ਆ? ਇਕੱਲਾ ਖੇਤੀ ਹੈ ਨਾ। ਜੇ ਖੇਤੀ ਦੀ ਜ਼ਮੀਨ ਤੁਸੀਂ ਉਜਾੜ ਦੋਗੇ, ਇੱਥੇ ਦੇ ਪਿੰਡਾਂ ਦੇ ਜਿਹੜੇ ਮਜ਼ਦੂਰ ਕਿਸਾਨ ਉਹਨਾਂ ਕੋਲ ਕੀ ਬਚਿਆ? ਇਹਦੇ ਕਰਕੇ ਜੇ ਅੱਜ ਲੋਕ ਪਿੰਡਾਂ ਦੇ ਉੱਠ ਕੇ ਇਹਦੇ ਖਿਲਾਫ ਲੜਦੇ ਆ ਤੇ ਇਹਨੂੰ ਵੀ ਕਹਿਣਗੇ ਮਾਓਵਾਦੀ ਆ, ਨਕਸਲਵਾਦ ਆ, ਕਿਉਂਕਿ ਉਹ ਵਿਰੋਧ ਕਰ ਰਹੇ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਜਿਹੜੀ ਯਾਨੀ ਕਿ ਅਸਲ ਵਿੱਚ ਲੋਕਾਂ ਨੂੰ ਯਾਨੀ ਕਿ ਆਪਣੀ ਲੜਾਈ ਲੜਨੀ ਪੈਣੀ ਆ, ਉਹਨਾਂ ਨੂੰ ਵੱਖਰੇ ਵੱਖਰੇ ਢੰਗ ਨਾਲ ਆਪਣੀ ਆਵਾਜ਼ ਜਿਹੜੀ ਲੋਕਾਂ ਤੱਕ ਪਹੁੰਚਾਉਣੀ ਪੈਣੀ ਆ, ਉਹਨਾਂ ਨੂੰ ਯਾਨੀ ਇੱਕ ਮੁੱਠ ਤੱਕ ਜ਼ਾਹਰ ਕਰਨੀ ਪੈਣੀ ਆ ਅਤੇ ਉਹਨਾਂ ਨੂੰ ਸੰਘਰਸ਼ ਕਰਨਾ ਪੈਣਾ, ਅਤੇ ਇਹੀ ਸਾਡਾ ਯਾਨੀ ਕਿ ਸਲੋਗਨ।
ਬਾਬਾ ਜੀ, ਕਿੱਦਾਂ ਦੇਖਦੇ ਹੋ ਕਿ ਹਰ ਵਾਰੀ ਪ੍ਰੋਟੈਸਟ ਕਰਕੇ, ਰੋਸ ਪ੍ਰਦਰਸ਼ਨ ਕਰਕੇ, ਇਹਦਾ ਤੇ ਸੈਮੀਨਾਰ ਕਰਕੇ ਆਪਣੇ ਹੱਕਾਂ ਦੀ ਆਵਾਜ਼ ਲਈ ਖੜਨਾ ਹੀ ਪੈਂਦਾ ਵੈ, ਕਿਉਂ?
ਅਸੀਂ ਬਹੁਤਾ ਲੰਬਾ ਚੌੜਾ ਲੈਕਚਰ ਨਹੀਂ ਕਰਨਾ ਵਾ, ਅਸੀਂ ਠੇਠ ਪੰਜਾਬੀ 'ਚ ਇੱਕੋ ਗੱਲ ਕਹਾਂਗੇ ਵੀ ਜਿਹੜੀ ਕੇਂਦਰ ਸਰਕਾਰ ਆ, ਇਹ ਕਰੋੜ ਪਰਸੈਂਟ ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਭੁਗਤ ਰਹੀ ਆ। ਜਿਹੜੇ ਲੋਕਾਂ ਨੇ ਮੱਤ ਦਾ ਦਾਨ ਦੇ ਕੇ, ਆਹ ਮੱਤ ਦਾ ਦਾਨ ਦੇ ਕੇ, ਭਾਰਤ ਦੇਸ਼ ਦੇ ਲੋਕਾਂ ਨੇ ਮੱਤ ਦਾ ਦਾਨ ਦੇ ਕੇ ਸਾਰਿਆਂ ਨੇ ਇਸ ਨੂੰ ਕੁਰਸੀ ਤੇ ਬਿਠਾਇਆ, ਉਹ ਲੋਕਾਂ ਦੇ ਇਹ ਕੇਂਦਰ ਸਰਕਾਰ ਹੱਕ ਕੁਚਲਣੇ ਚਾਹੁੰਦੀ ਆ, ਉਹਨਾਂ ਦੇ ਹੱਕ ਦੱਬਣੇ ਚਾਹੁੰਦੀ ਆ ਤੇ ਕਾਰਪੋਰੇਟ ਘਰਾਣਿਆਂ ਦੇ ਪੱਖ ਵਿੱਚ ਇਹ ਸਾਰਾ ਕੁਝ ਕਰ ਰਹੀ ਆ। ਪਹਿਲਾਂ ਦੇਖੋ, ਲੰਬੀ ਚੌੜੀ ਗੱਲ ਹੋ ਜਾਂਦੀ ਆ, ਪਹਿਲਾਂ ਖੇਤੀ ਕਾਨੂੰਨ ਲਿਆਈ ਸੀ ਕਾਰਪੋਰੇਟ ਘਰਾਣਿਆਂ ਦੀ ਪਾਲਿਸੀ ਦੇ ਤਹਿਤ, ਪਰ ਉਹ ਲੋਕ ਇਕਜੁੱਟ ਹੋ ਕੇ ਉਹਨਾਂ ਨੇ ਮਤਲਬ ਰੋਕ ਲਾਈ। ਫਿਰ ਆਹ ਹੁਣ ਆਦਿਵਾਸੀਆਂ ਦਾ ਉਜਾੜਾ, ਫਿਰ ਆਹ Ludhiana, ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਮਤਲਬ ਜ਼ਮੀਨ 'ਤੇ ਕਬਜ਼ਾ ਕਰਨਾ, ਅਕਵਾਇਰ ਕਰਨੀ, ਮਤਲਬ ਇਹ ਸਰਕਾਰ ਦੀਆਂ ਪਾਲਿਸੀਆਂ ਨੇ ਵੀ ਆਮ ਲੋਕਾਂ ਨੂੰ ਦਬਾਉਣਾ ਤੇ ਕਾਰਪੋਰੇਟ ਘਰਾਣਿਆਂ ਦਾ ਵਿਕਾਸ ਕਰਨਾ, ਬਸ ਆਹ ਇਹਨਾਂ ਦੇ ਸਾਡੀ ਤਾਂ ਇਹ ਆ।
Ludhiana ਤੋਂ ਅਮਿਤ ਦੀ ਖਾਸ ਰਿਪੋਰਟ।